ਦੋਸਤੋ, ਪੰਜਾਬ ਵਿੱਚ ਵੱਖ-ਵੱਖ ਤਰ੍ਹਾਂ ਦੀਆਂ 117 ਪਲੱਸ ਪੋਸਟਾਂ ਲਈ ਨੋਟੀਫਿਕੇਸ਼ਨ ਆਊਟ ਕਰ ਦਿੱਤਾ ਗਿਆ ਜੀ। ਦੋਸਤੋ, ਕਿਵੇਂ ਤੁਸੀਂ ਅਪਲਾਈ ਕਰਨਾ ਤੇ ਕੌਣ-ਕੌਣ ਅਪਲਾਈ ਕਰ ਸਕਦਾ, ਸਾਰੀ ਜਾਣਕਾਰੀ ਡਿਟੇਲ 'ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਛੱਡ ਦਿਓ ਜੀ। ਦੋਸਤੋ, ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਨਵੀਂ ਭਰਤੀ ਆਵੇ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਭਰਤੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਕੰਨਿਆ ਮਹਾਵਿਦਿਆਲੇ, ਵਿਦਿਆਲੇ ਮਾਰਗ, ਜਲੰਧਰ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਦੋਸਤੋ, ਪੋਸਟਾਂ ਕੰਟਰੈਕਟ ਬੇਸ ਤੇ ਅਨਾਉਂਸਮੈਂਟ ਕੀਤੀਆਂ ਗਈਆਂ ਨੇ ਜੀ 2024-25 ਵਾਸਤੇ। ਦੋਸਤੋ, ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਹਰ ਇੱਕ ਨਵੀਂ ਭਰਤੀ ਜਾਣਕਾਰੀ ਸਭ ਤੋਂ ਪਹਿਲਾਂ ਪਾਉਣ ਲਈ। ਪੋਸਟ ਨੰਬਰ 1 ਜੀ, ਪੋਸਟਾਂ ਨੇ ਜੀ ਅਸਿਸਟੈਂਟ ਪ੍ਰੋਫੈਸਰ ਦੀਆਂ। ਸਬਜੈਕਟ ਹੈ ਜੀ ਕਮਰਸ ਦੀਆਂ 10 ਨੇ ਜੀ, ਮੈਥਮੈਟਿਕਸ ਦੀਆਂ 5 ਨੇ ਜੀ, ਫਿਜ਼ਿਕਸ ਦੀਆਂ ਦੋ ਪੋਸਟਾਂ ਨੇ ਜੀ, ਕੈਮਿਸਟਰੀ ਦੀਆਂ ਦੋ ਨੇ ਜੀ, ਬੋਟਨੀ ਦੀਆਂ ਤਿੰਨ ਨੇ ਜੀ, ਜ਼ੂਲੋਜੀ ਦੀਆਂ ਦੋ ਨੇ ਜੀ, ਫੂਡ ਸਾਇੰਸ ਦੀ ਇੱਕ ਪੋਸਟ ਹੈ ਜੀ, ਮਾਈਕਰੋਬਾਇਓਲੋਜੀ ਦੀ ਇੱਕ ਪੋਸਟ ਹੈ ਜੀ, ਬਾਇਓਟੈਕਨੋਲੋਜੀ ਦੀਆਂ ਦੋ ਨੇ ਜੀ, ਕੰਪਿਊਟਰ ਸਾਇੰਸ ਦੀਆਂ ਟੋਟਲ 11 ਪੋਸਟਾਂ ਨੇ ਜੀ, ਇਕਨੋਮਿਕਸ ਦੀਆਂ ਤਿੰਨ ਪੋਸਟਾਂ ਨੇ ਜੀ, ਜਰਨਲਿਜ਼ਮ ਐਂਡ ਮਾਸ ਕਮਿਊਨੀਕੇਸ਼ਨ ਦੀਆਂ ਛੇ ਪੋਸਟਾਂ ਨੇ ਜੀ, ਇੰਗਲਿਸ਼ ਦੀਆਂ ਅੱਠ ਨੇ ਜੀ, ਹਿੰਦੀ ਦੀਆਂ ਦੋ ਨੇ ਜੀ, ਪੰਜਾਬੀ ਦੀਆਂ ਅੱਠ ਨੇ ਜੀ, ਫੈਸ਼ਨ ਡਿਜ਼ਾਈਨਿੰਗ ਦੀਆਂ ਨੌ ਨੇ ਜੀ, ਸਾਈਕੋਲੋਜੀ ਦੀਆਂ ਦੋ ਨੇ ਜੀ, ਫਾਈਨ ਆਰਟ ਦੀਆਂ ਚਾਰ ਨੇ ਜੀ, ਹੋਮ ਸਾਇੰਸ ਦੀਆਂ ਚਾਰ ਪੋਸਟਾਂ ਨੇ ਜੀ, ਮਿਊਜ਼ਿਕ ਦੀ ਇੱਕ ਪੋਸਟ ਹੈ ਜੀ, ਕੋਸਮੈਟੋਲੋਜੀ ਦੀਆਂ ਚਾਰ ਪੋਸਟਾਂ ਨੇ ਜੀ, EBS ਦੀਆਂ ਦੋ ਪੋਸਟਾਂ ਨੇ, ਹਿਸਟਰੀ ਦੀ ਇੱਕ ਹੈ ਜੀ, ਪੋਲੀਟੀਕਲ ਸਾਇੰਸ ਦੀ ਇੱਕ ਹੈ ਜੀ, ਡਾਂਸ ਦੀ ਇੱਕ ਪੋਸਟ ਹੈ ਜੀ ਅਤੇ ਹੋਰ ਵੀ ਬਹੁਤ ਸਾਰੀਆਂ ਪੋਸਟਾਂ ਨੇ ਜੀ, ਜਿਨ੍ਹਾਂ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ। ਇਹਨਾਂ ਪੋਸਟਾਂ ਲਈ ਕੁਆਲੀਫਿਕੇਸ਼ਨ UGC, DPI, Punjab government, Chandigarh, GNDU ਦੇ ਅਨੁਸਾਰ ਹੋਵੇਗੀ ਜੀ। ਜੋ ਯੋਗ ਹੋਣਗੇ ਜੀ, ਅਪਲਾਈ ਜ਼ਰੂਰ ਕਰਿਓ ਜੀ। ਪੋਸਟ ਨੰਬਰ 2 ਜੀ, ਹੋਸਟਲ ਵਾਰਡਨ ਫੀਮੇਲ ਦੀ ਪੋਸਟ ਹੈ ਜੀ ਇੱਕ। ਕੁਆਲੀਫਿਕੇਸ਼ਨ ਹੈ ਜੀ ਗ੍ਰੈਜੂਏਟ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ, 5 ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ, ਉਮਰ ਹੱਦ ਜੀ 35 ਤੋਂ ਲੈ ਕੇ 50 ਸਾਲ ਦੇ ਵਿਚਕਾਰ ਤਾਂ ਤੁਸੀਂ ਅਪਲਾਈ ਕਰ ਸਕੋਗੇ। ਅਪਲਾਈ ਤੁਸੀਂ ਕਰਨਾ ਹੋਵੇਗਾ ਜੀ ਆਨਲਾਈਨ, ਵੈਬਸਾਈਟ ਤੇ ਮੈਂਸ਼ਨ ਕੀਤੀ ਗਈ ਹੈ, ਇਸ ਵੈਬਸਾਈਟ ਦੇ ਉੱਪਰ ਜਾ ਕੇ ਤੁਸੀਂ ਆਨਲਾਈਨ ਅਪਲਾਈ ਕਰ ਲੈਣਾ ਜੀ। ਜੇਕਰ ਤੁਸੀਂ ਆਫਲਾਈਨ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਫਲਾਈਨ ਵੀ ਅਪਲਾਈ ਕਰ ਸਕਦੇ ਹੋ ਜੀ। ਐਪਲੀਕੇਸ਼ਨ ਫਾਰਮ ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੋਂ ਡਾਊਨਲੋਡ ਕਰ ਲੈਣਾ ਜੀ। ਡਾਊਨਲੋਡ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਪੜ੍ਹ ਕੇ, ਫਿਲਅਪ ਕਰਕੇ, ਆਪਣੇ ਡਾਕੂਮੈਂਟ ਸਾਰੇ ਉਹਦੇ ਨਾਲ ਲਗਾ ਕੇ, ਬੈਂਕ ਡਰਾਫਟ ਹੈ ਜੀ 500 ਰੁਪਏ ਜੋ ਐਪਲੀਕੇਸ਼ਨ ਫੀਸ ਰੱਖੀ ਗਈ ਆ, ਉਹਦਾ ਤੁਸੀਂ ਬਣਾਉਣਾ ਜੀ DD, demand draft ਬਣਾਉਣਾ ਹੋਵੇਗਾ ਜੀ, ਪ੍ਰਿੰਸੀਪਲ KMB Jalandhar ਦੇ ਨਾਂ ਤੇ ਬਣਾਉਣਾ ਹੋਵੇਗਾ ਜੀ। ਰਜਿਸਟਰਡ ਡਾਕ ਦੁਆਰਾ ਤੁਸੀਂ ਭੇਜ ਸਕੋਗੇ। ਅੱਜ ਤੋਂ 10 ਦਿਨ ਦੇ ਅੰਦਰ ਅੰਦਰ ਤੁਸੀਂ ਭੇਜਣਾ ਹੋਵੇਗਾ ਜੀ। ਐਡਰੈਸ ਉੱਪਰ ਮੈਂਸ਼ਨ ਕੀਤਾ ਗਿਆ, ਉਸ ਐਡਰੈਸ ਤੇ ਤੁਸੀਂ ਆਪਣੇ ਡਾਕੂਮੈਂਟ ਭੇਜ ਦੇਣੇ ਹੋਣਗੇ ਜੀ। ਤੋਂ ਲਾਸਟ ਡੇਟ ਤੋਂ ਬਾਅਦ ਡਾਕੂਮੈਂਟ ਪ੍ਰਾਪਤ ਹੋਣਗੇ ਜੀ, ਉਹ ਰਿਜੈਕਟ ਕਰਤੇ ਜਾਣਗੇ ਜੀ। ਹੋਰ ਵਧੇਰੀ ਜਾਣਕਾਰੀ ਤੁਸੀਂ ਇਹਨਾਂ ਦੇ ਹੈਲਪਲਾਈਨ ਨੰਬਰ ਤੇ ਕਾਲ ਕਰਕੇ ਜਾਣਕਾਰੀ ਪ੍ਰਾਪਤ ਕਰ ਸਕੋਗੇ। ਚੰਗੀ ਤੁਹਾਨੂੰ ਸੈਲਰੀ ਦਿੱਤੀ ਜਾਵੇਗੀ। ਐਡਰੈਸ ਤੁਸੀਂ ਇਸ ਤੋਂ ਦੇਖ ਸਕਦੇ ਹੋ ਜੀ, ਕੰਨਿਆ ਮਹਾਵਿਦਿਆਲੇ ਜਲੰਧਰ ਦੇ ਐਡਰੈਸ ਤੇ ਤੁਸੀਂ ਆਪਣੇ ਡਾਕੂਮੈਂਟਸ ਭੇਜਣੇ ਹੋਣਗੇ ਜੀ। ਦੋਸਤੋ, ਉਮੀਦ ਕਰਦਾ ਮੇਰੇ ਦੁਆਰਾ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਊ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।